ਪਹਿਲਾ ਸਵਾਲ ਇਹੀ ਆ ਵੀ ਕਹਿੰਦੇ ਵੀ ਜਸਵੀਰ ਸਿੰਘ ਨੂੰ ਪੋਲਿਟਿਕਸ ਜਾਣ ਦੀ ਭੁੱਖ ਬਹੁਤ ਆ, ਵੀ ਹਰ ਵਾਰ ਜਦੋਂ ਵੀ ਕੋਈ ਨਵੀਂ ਪਾਰਟੀ ਆਉਂਦੀ ਆ ਜਾਂ ਕੁਝ ਵੀ ਹੁੰਦਾ, ਇਹ ਆਪਣੇ ਬਿਆਨ ਉਸ ਤਰੀਕੇ ਨਾਲ ਦੇਣ ਲੱਗ ਜਾਂਦੇ ਨੇ ਜਾਂ ਇਹਨਾਂ ਦੀਆਂ ਫੇਸਬੁੱਕ ਦੀਆਂ ਪੋਸਟਾਂ ਉਸ ਹਿਸਾਬ ਨਾਲ ਚੱਲ ਪੈਂਦੀਆਂ ਨੇ, ਵੀ ਹਰੇਕ ਰੁੱਖ ਦੇ ਹਿਸਾਬ ਨਾਲ ਜਸਵੀਰ ਸਿੰਘ ਆਪਣਾ ਰੁੱਖ ਬਦਲਦਾ।
ਇਹ ਰੁੱਖ ਜਸਵੀਰ ਸਿੰਘ ਨਹੀਂ ਬਦਲਦਾ, ਰੁੱਖ ਲੀਡਰ ਬਦਲਦੇ ਆ। ਉਹ ਕਿਵੇਂ? ਕਿਉਂਕਿ ਜਦੋਂ ਮੈਂ ਪਿੰਡਾਂ, ਮੈਨੂੰ ਮੇਰੇ ਆਲੇ ਦੁਆਲੇ ਦੇ ਜਿੰਨੇ ਵੀ ਇਲਾਕੇ ਦੇ ਪਿੰਡ ਆ, ਮੈਂ ਹਰ ਇੱਕ ਪਿੰਡ ਦੇ ਵਿੱਚ ਪ੍ਰਚਾਰ ਕੀਤਾ। ਮੈਨੂੰ ਹਰ ਇੱਕ ਪਿੰਡ ਦਾ ਬੱਚਾ, ਹਰ ਇੱਕ ਪਿੰਡ ਦੇ ਪੰਚ ਸਰਪੰਚ ਮੈਨੂੰ ਪਿਆਰ ਕਰਦੇ ਆ। ਮੈਨੂੰ ਟੋਟਲੀ ਜਿੰਨੇ ਵੀ ਅਨੰਦਪੁਰ ਸਾਹਿਬ ਰੋਪੜ ਦੇ ਹਲਕੇ ਦੇ ਪਿੰਡ ਹੈ, ਮੈਨੂੰ ਹਰ ਕੋਈ ਜਾਣਦਾ ਤੇ ਮੈਂ ਹਰ ਇੱਕ ਦੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਨ ਜਾਂਦਾ। ਉੱਥੇ ਜਦੋਂ ਲੀਡਰ ਆਏ ਹੁੰਦੇ, ਜਦੋਂ ਸਾਡਾ ਦੀਵਾਨ, ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਹੰਕਾਰ ਹੈ, ਜਦੋਂ ਸਾਡਾ ਦੀਵਾਨ ਭਰਿਆ ਹੁੰਦਾ ਅਸੀਂ ਸੰਗਤ ਹਿੱਲਣ ਨਹੀਂ ਦੇਈਦੀ। ਤੇ ਉਹ ਜਦੋਂ ਸੰਗਤ ਨਾਲ ਪਿਆਰ ਜਦੋਂ ਦੇਖਦੇ ਆ, ਫਿਰ ਲੀਡਰਾਂ ਨੂੰ ਇਹ ਲੱਗਦਾ ਵੀ ਇਹ ਬੰਦਾ ਸਾਡੇ ਕੰਮ ਦਾ ਹੈ, ਫਿਰ ਉਹ ਸਗੋਂ ਅਪਰੋਚ ਕਰਦੇ ਆ ਸਾਡੇ ਤੱਕ। ਪਰ ਜਸਵੀਰ ਸਿੰਘ ਕਦੇ ਲੀਡਰਾਂ ਨੂੰ ਮਿਲਿਆ ਨਹੀਂ ਹੈ। ਜਸਵੀਰ ਸਿੰਘ ਉਹ ਬੰਦਾ ਹੈ, ਅਸੀਂ ਇੱਕ ਪਿੰਡ 'ਚ ਕੀਰਤਨ ਕਰਨ ਗਏ ਤੇ ਉੱਥੇ ਇੱਕ ਲੀਡਰ ਆਇਆ ਸੀਗਾ, ਮੈਨੂੰ ਸੰਗਤ ਕੀਰਤਨ ਤੋਂ ਉਠਾਲ ਕੇ ਲੈ ਗਈ। ਕਹਿੰਦੇ ਬਾਬਾ ਜੀ ਫਲਾਣਾ ਲੀਡਰ ਆਇਆ ਵਾ, ਵੀ ਜੇ ਤੁਸੀਂ ਚੱਲ ਗਏ ਨਾ ਉੱਥੇ, ਵੀ ਉਹਨਾਂ ਨੇ ਸਾਡੇ ਗੁਰਦੁਆਰੇ ਨੂੰ ਕੁਛ ਦੇ ਕੇ ਚੱਲ ਜਾਣਾ, ਸਾਨੂੰ ਲੋੜ ਹੈ ਗੁਰਦੁਆਰੇ ਦੀ। ਫਿਰ ਮੈਂ ਜਦੇ ਗਿਆ ਆਪਣੀ ਜਗ੍ਹਾ ਕੀਰਤਨ ਤੇ ਹੋਰ ਨਾਲ ਦੇ ਸਿੰਘ ਨੂੰ ਬਿਠਾ ਲਿਆ, ਆਪ ਮੈਂ ਗਿਆ। ਮੈਂ ਕਿਹਾ ਮਹਾਰਾਜ, ਉਹ ਕਹਿੰਦੇ ਬਾਬਾ ਜੀ ਤੁਸੀਂ ਇੱਥੇ? ਮੈਂ ਕਿਹਾ ਹਾਂ। ਮੈਂ ਕਿਹਾ ਮੈਂ ਦੀਵਾਨ ਛੱਡ ਕੇ ਆਇਆ। ਕਹਿੰਦੇ ਹਾਂਜੀ। ਮੈਂ ਕਿਹਾ ਗੁਰਦੁਆਰਾ ਸਾਹਿਬ ਦੀ ਸੇਵਾਵਾਂ ਦੇ ਵਿੱਚ ਕਿੰਨਾ ਹਿੱਸਾ ਪਾਓਗੇ? ਕੋਈ ਉਹ ਨਹੀਂ ਕਰਨਾ, ਪਾ ਕੇ ਜਾਣਾ, ਕੋਈ ਨਾ ਨੁੱਕਰ ਕਰਕੇ ਨਹੀਂ ਜਾਣੀ, ਕੋਈ ਬਹਾਨਾ ਮਾਰ ਕੇ ਨਹੀਂ ਜਾਣਾ। ਤੇ ਉਸੇ ਵਕਤ ਐਟ ਏ ਟਾਈਮ ਖਰਾ 25,000 ਰੁਪਈਆ ਉਹਨੂੰ ਦੇ ਕੇ ਜਾਣਾ ਪਿਆ। ਇਹ ਮੇਰਾ ਤਰੀਕਾ ਹੈ ਉਹਨਾਂ ਤੋਂ ਕੰਮ ਲੈਣ ਦਾ, ਲੋਕਾਂ ਦੇ ਕੰਮ ਕਰਾਉਣ ਦਾ।
ਪਰ ਜਿਹੜੇ ਹਿਸਾਬ ਨਾਲ MLA ਦੀ ਸੀਟ ਦਾ ਰੌਲਾ ਪੈਂਦਾ, ਕਹਿੰਦੇ ਵੀ ਬਾਬਾ ਜਸਵੀਰ ਸਿੰਘ MLA ਖੜਨ ਨੂੰ ਕਹਿੰਦੇ ਆ।
ਕਿਉਂ ਹੁਣ ਜਿਹੜਾ ਹੁਣ
ਪਹਿਲਾਂ ਜਦੋਂ ਕਿਸਾਨੀ ਅੰਦੋਲਨ ਆਇਆ ਉਦੋਂ ਵੀ ਫੇਸਬੁੱਕ ਦੀਆਂ ਪੋਸਟਾਂ ਹੋ ਗਈਆਂ ਜਾਂ ਲੋਕਾਂ ਤੱਕ ਪਹੁੰਚ ਹੋਈ ਜਾਂ ਗੱਲਾਂ ਹੋਈਆਂ ਵੀ ਘੱਟੋ ਘੱਟ MLA ਦੀ ਸੀਟ ਬਾਬਾ ਜਸਵੀਰ ਸਿੰਘ ਭਾਲਦੇ ਆ।
ਬਹੁਤ ਆਈਆਂ, ਬੜੇ ਬੜੇ ਮਿਲੇ। ਜੇ ਲੜਨਾ ਹੁੰਦਾ ਮੈਨੂੰ 2015 ਦੇ ਵਿੱਚ ਬੜੇ ਵੱਡੇ ਪੱਧਰ ਤੇ ਸਿਮਰਜੀਤ ਸਿੰਘ ਮਾਨ ਉਹਨਾਂ ਵੱਲ ਤੇ ਵੀ ਮਿਲਦਾ ਸੀ ਆਫਰ ਵੀ ਤੁਸੀਂ ਲੜੋ ਅੱਗੇ। ਫਿਰ ਨਹੀਂ, ਅਸੀਂ ਕਿਹਾ ਵੀ ਸਾਡਾ ਕੀਰਤਨ ਦਾ ਕੰਮ ਆ, ਅਸੀਂ ਸਾਰੇ ਧਰਮਾਂ ਦੇ ਸਾਂਝੇ ਆ। ਤੇ ਹੁਣ ਵੀ ਮੈਨੂੰ ਸਰਬ ਧਰਮ ਸੰਸਦ ਦਾ ਪ੍ਰਧਾਨ ਬਣਾਇਆ ਗਿਆ ਜਿਹਦੇ ਨਾਲ ਸਾਰੇ ਧਰਮਾਂ ਦਾ ਸਾਂਝਾ ਉਹਨਾਂ ਨੇ ਚੁਣਿਆ ਵੀ ਕਿਹੜਾ ਬੰਦਾ ਜਿਹੜਾ ਸਾਰੇ ਧਰਮਾਂ ਦੀ ਸਾਂਝੀ ਗੱਲ ਕਰਦਾ।
ਜੀ,
ਮੈਨੂੰ ਤਾਂ ਰੁਤਬੇ ਮਿਲਦੇ ਰਹਿੰਦੇ ਆ, ਮੈਨੂੰ ਬੜੀਆਂ ਅਪਰੋਚਾਂ ਆਉਂਦੀਆਂ ਮੈਨੂੰ ਵੀ ਤੁਸੀਂ ਆਹ ਵੀ ਅਧਿਕਾਰ ਲੈ ਲਓ, ਆਹ ਵੀ ਲੈ ਲਓ, ਪਰ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ।